ਇਸ ਵੀਡੀਓ ਦੇ ਵਿੱਚ ਫੇਰ ਅੱਜ ਗੱਲ ਕਰਾਂਗੇ ਆਪਾਂ Jhon Deere tractor ਦੀ ਕਿ ਇਹ ਟਰੈਕਟਰ ਸਿਰਫ ਚੱਲਿਆ ਆਪਣਾ ਪੱਚੀ ਸੌ ਅੱਸੀ ਘੰਟੇ। ਆਹ ਵਾਲਾ ਸਟੱਡ ਤੁਸੀਂ ਦੇਖੋ ਰੇਡੀਏਟਰ ਦੇ ਵਿੱਚ ਬਹਿ ਚੁੱਕਿਆ, ਕਰੋ ਚੈੱਕ, ਜਿਸ ਕਾਰਨ ਕਰਕੇ ਜਿਹੜਾ ਰੇਡੀਏਟਰ ਵੀ ਪਾਟ ਗਿਆ ਦਾ ਤੇ ਇੰਜਨ ਵੀ ਸੀਜ਼ ਹੋ ਗਿਆ। ਓਕੇ, ਤੇ ਆਪਾਂ ਫਿਰ ਖੋਲ ਕੇ ਦਿਖਾਉਂਦੇ ਤੁਹਾਨੂੰ ਹਨਾ ਸਾਰਾ। ਲਓ ਜੀ, ਸੋ ਆਪਣਾ ਹੈੱਡ ਖੁੱਲ ਗਿਆ ਤੇ ਉਤਾਰਦੇ ਹੈੱਡ ਥੱਲੇ। ਆਹ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਆਪਣਾ ਪਿਸਟਨ ਸੀਜ਼ ਹੋ ਗਿਆ ਚਾਰੇ ਚੁੰਡਾਂ ਤੋਂ। ਲਓ ਜੀ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Gnt Bargari ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਠਾਕ ਹੋਣਗੇ। ਲਓ ਜੀ, ਅੱਜ ਫੇਰ ਤੁਹਾਡੇ ਲਈ ਇੱਕ ਨਵੀਂ ਤੇ ਵਧੀਆ ਵੀਡੀਓ ਲੈ ਕੇ ਆਏ ਆ ਤੁਹਾਡੇ ਫੁੱਲ ਜਾਣਕਾਰੀ ਲਈ। ਇਸ ਵੀਡੀਓ ਦੇ ਵਿੱਚ ਫੇਰ ਅੱਜ ਗੱਲ ਕਰਾਂਗੇ ਆਪਾਂ Jhon Deere tractor ਦੀ, ਕਿਉਂਕਿ ਤੁਸੀਂ ਕਹੋਗੇ ਕਿੰਨੇ ਦਿਨ ਹੋ ਗਏ ਆਪਣੇ Jhon Deere tractor ਦੀਆਂ ਵੀਡੀਓ ਆ ਰਹੀਆਂ ਹਨਾ। ਕਿਉਂਕਿ ਸੱਜਣੋਂ ਆਹ ਦਿਨਾਂ ਦੇ ਵਿੱਚ ਕਈ ਵਾਰੀ ਨਾ ਇਹ ਹੁੰਦਾ ਕੀ ਆ, ਇੱਕ ਹਿਸਾਬ ਦਾ ਦਿਨ ਹੀ ਹੁੰਦੇ ਆ। ਕਈ ਵਾਰੀ ਫੋਰਡ ਆਉਂਦੇ ਤਾਂ ਫੋਰਡ ਹੀ ਆਈ ਜਾਂਦੇ ਆ, ਸਵਰਾਜ ਆਉਂਦੇ ਤਾਂ ਸਵਰਾਜ ਆਈ ਜਾਂਦੇ ਆ। ਹੁਣ Jhon Deere tractor ਆਈ ਜਾਂਦੇ, Jhon Deere ਹੀ ਆਈ ਜਾਂਦੇ ਆ। ਅੱਜ ਆਪਣੇ ਕੋਲੇ ਇੱਕ Jhon Deere tractor ਪਹੁੰਚਿਆ ਤਰਵੰਜਾ ਦਸ, ਇਹ ਆਪਣੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚੋਂ ਹਨਾ। ਇਸ ਟਰੈਕਟਰ ਦੇ ਵਿੱਚ ਇੱਕ ਮੇਨ ਪ੍ਰੋਬਲਮ ਆਈ ਆ, ਕਿਉਂਕਿ ਇਹ ਟਰੈਕਟਰ ਸਿਰਫ ਚੱਲਿਆ ਆਪਣਾ ਪੱਚੀ ਸੌ ਅੱਸੀ ਘੰਟੇ, ਪੱਚੀ ਸੌ ਛੱਬੀ ਸੌ ਘੰਟਾ ਚੱਲ ਕੇ ਕੀ ਇਸ ਟਰੈਕਟਰ ਦੇ ਵਿੱਚ ਪ੍ਰੋਬਲਮ ਆ ਗਈ, ਕਿਉਂ ਇਸ ਟਰੈਕਟਰ ਨੂੰ ਆਪਾਂ ਖੋਲ੍ਹਣ ਲਈ ਖੜਾਇਆ ਵਾ, ਦੱਸ ਹੀ ਦਵਾਂ। ਇਸ ਟਰੈਕਟਰ ਦੇ ਵਿੱਚ ਜਿਹੜਾ ਇੰਜਨ ਆ ਸੀਜ਼ ਹੋ ਚੁੱਕਿਆ ਆਪਣਾ ਹਨਾ। ਕਿਉਂ ਹੋਇਆ, ਕੀ ਕਾਰਨ ਹੈ, ਤਾਂ ਸਾਰਾ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖੋ ਆਪਣੇ ਜਿਹੜੇ Jhon Deere tractor ਆਉਂਦੇ ਆ ਉਹਨਾਂ ਦੇ ਵਿੱਚ ਤੁਸੀਂ ਦੇਖਿਆ ਵੀ ਬੈਟਰੀ ਜਿਹੜੀ ਕੰਪਨੀ ਨੇ ਅਗਲੇ ਬੰਨੇ ਦਿੱਤੀ ਹੋਈ ਆ। ਹੁੰਦਾ ਕੀ ਆ, ਕਈ ਵਾਰੀ ਆਪਣੇ ਜਿਹੜੇ ਆ ਸਟੱਡ ਵਗੈਰਾ ਪੱਤੀ ਵਗੈਰਾ ਲੂਜ਼ ਹੋ ਜਾਂਦੀ ਆ, ਤੇ ਲੂਜ਼ ਹੋਣ ਕਾਰਨ ਕਰਕੇ ਜਦੋਂ ਟਰੈਕਟਰ ਆਪਣਾ ਵੱਟ ਵਗੈਰਾ ਡਲੇ ਵਗੈਰਾ ਤੇ ਬੁੜਕਿਆ ਤਾਂ ਬੈਟਰੀ ਉੱਪਰ ਉੱਠ ਕੇ ਨੀਚੇ ਵੱਜਿਆ ਟਰੈਕਟਰ, ਤਾਂ ਆਹ ਵਾਲਾ ਸਟੱਡ ਤੁਸੀਂ ਦੇਖੋ ਰੇਡੀਏਟਰ ਦੇ ਵਿੱਚ ਬਹਿ ਚੁੱਕਿਆ, ਕਰੋ ਚੈੱਕ, ਜਿਸ ਕਾਰਨ ਕਰਕੇ ਜਿਹੜਾ ਰੇਡੀਏਟਰ ਵੀ ਪਾਟ ਗਿਆ ਦਾ ਤੇ ਇੰਜਨ ਵੀ ਸੀਜ਼ ਹੋ ਗਿਆ। ਪਾਣੀ ਦਾ ਪਾਣੀ ਪਤਾ ਲੱਗਿਆ ਥੱਲੇ ਤਾਂ ਨਿਕਲਿਆ ਕਿਉਂਕਿ ਇਹਦੇ ਵਿੱਚ ਪੱਖੇ ਨੇ ਇੰਜਨ ਤੇ ਖਿੱਚ ਕੇ ਪਾਣੀ ਆਪਦੇ ਵੱਲ ਖਿੱਚ ਲਿਆ ਹਨਾ। ਕਿਉਂਕਿ ਸੱਜਣੋ ਜਿੰਨਾ ਭਰਾਵਾਂ ਕੋਲੇ Jhon Deere tractor ਆ, ਇਹ ਇਸ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ, ਜਾਂ ਜਿਹੜੇ ਭਰਾ ਆਪਣੇ ਮਕੈਨਿਕ ਭਰਾ ਮੋਡੀਫਾਈ ਕਰਕੇ ਇਹਨਾਂ ਨੂੰ ਚਲਾਉਂਦੇ ਆ ਹਨਾ, ਉਹ ਆਪਣਾ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਤੁਹਾਡੇ ਨਾਲ ਵੀ ਕਿਤੇ ਇਹੋ ਜਿਹੀ ਨੁਕਸਾਨ ਨਾ ਹੋ ਜਾਏ ਕਿਸੇ ਦੇ ਟਰੈਕਟਰ ਦਾ ਹਨਾ। ਬੈਟਰੀ ਵਗੈਰਾ ਦੀ ਰੋਜ਼ ਚੈਕਿੰਗ ਕਰਕੇ ਪੱਤੀ ਵਗੈਰਾ ਲੂਜ਼ ਨਾ ਹੋਵੇ, ਇਹਦਾ ਜੁਗਾੜ ਤੁਸੀਂ ਜਾਂ ਤਾਂ ਬਣਵਾ ਲਓ ਹਨਾ, ਜਾਂ ਪੱਤੀ ਬਣਵਾ ਲਓ ਇਹਦੇ ਵਿੱਚ, ਜਾਂ ਫਿਰ ਤੁਸੀਂ ਚੈੱਕ ਕਰਕੇ ਲੂਜ਼ ਨਾ ਹੋਵੇ ਸਟੱਡ ਹਨਾ, ਜਿਹਦੇ ਕਾਰਨ ਕਰਕੇ ਤੁਹਾਡਾ ਇੰਨਾ ਨੁਕਸਾਨ ਨਾ ਹੋ ਜਾਏ ਹਨਾ। ਤੇ ਚਲੋ ਲੱਗੇ ਅੱਜ ਆਪਾਂ ਇਸ ਟਰੈਕਟਰ ਦੇ ਜਿਹੜੇ ਹੈੱਡ ਖੋਲਣ, ਹੈੱਡ ਚੈਂਬਰ ਖੋਲਾਂਗੇ ਤੇ ਪਿਸਟਨ ਸਲੀਵ ਬਾਹਰ ਕੱਢਾਂਗੇ, ਦੇਖਾਂਗੇ ਕਿਹੜਾ ਪਿਸਟਨ ਸੀਜ਼ ਹੋਇਆ ਤੇ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਬਾਕੀ ਅੱਜ ਇਸ ਟਰੈਕਟਰ ਦਾ ਜਿਹੜਾ ਪਾਰਟ ਵਨ ਬਣੂਗਾ, ਕੱਲ ਨੂੰ ਪਾਰਟ ਦੋ ਨੰਬਰ ਬਣਾਵਾਂਗੇ, ਫਿਰ ਪਾਰਟ ਤਿੰਨ, ਸਾਰਾ ਤੁਹਾਨੂੰ ਪਾਰਟ ਬਣਾਵਾਂਗੇ, ਫਿਰ ਉਸ ਤੋਂ ਬਾਅਦ ਤੁਹਾਨੂੰ ਇਸ ਟਰੈਕਟਰ ਦੀ ਸਟਾਰਟ ਕਰਕੇ ਸਾਊਂਡ ਕੁਆਲਿਟੀ ਚੈੱਕ ਕਰਾਵਾਂ। ਖੋਲਦੇ ਆ ਤੇ ਵਲੌਗ ਨਾਲ ਜੁੜ ਰਹੇ। ਬਾਬੇ ਖੋਲਣਾ ਸਟਾਰਟ ਕਰਤਾ ਆਪਾਂ ਟਰੈਕਟਰ ਤੇ ਇੰਟਰਕੂਲਰ ਵੀ ਖੋਲਤਾ ਹਨਾ। ਖੋਲ ਕੇ ਤੇ ਆਪਾਂ ਫਿਰ ਖੋਲ ਕੇ ਦਿਖਾਉਂਦੇ ਤੁਹਾਨੂੰ ਹਨਾ ਸਾਰਾ। ਤੇ ਸੋ ਹੁਣ ਇਸ ਤੋਂ ਬਾਅਦ ਆਪਾਂ ਖੋਲਦੇ ਹਾਂ ਆਪਾਂ ਇਹਦਾ ਬੈਟਰੀ ਬੈਟਰੀ ਤੇ ਇੱਧਰ ਐਗਜ਼ਾਸਟ ਭੱਠੀ ਲਾਉਂਦੇ ਆ ਤੇ ਜਲਦੀ ਜਲਦੀ ਖੋਲਦੇ ਹਾਂ ਆਪਾਂ ਹੈੱਡ। ਹੈੱਡ ਖੋਲ ਕੇ ਤਾਂ ਫਿਰ ਖੋਲਦੇ ਹਾਂ ਸੰਪ ਹਨਾ। ਸੰਪ ਖੋਲ ਕੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਕੀ ਇਹਦੇ ਵਿੱਚ ਪ੍ਰੋਬਲਮ ਨਿਕਲਦੀ ਹੈ, ਕਿਹੜਾ ਪਿਸਟਨ ਸੀਜ਼ ਹੋਇਆ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਲਓ ਜੀ, ਖੋਲ੍ਹ ਲਿਆ ਆਪਣਾ ਜਲਦੀ ਜਲਦੀ। ਬਾਕੀ ਤੁਹਾਨੂੰ ਪ੍ਰੋਪਰ ਫਿਟਿੰਗ ਦੀ ਸਾਰੀ ਵੀਡੀਓ ਦਿਖਾਈ ਜਾਊਗੀ। ਬਾਕੀ ਜੇ ਕਿਹੜੇ ਭਰਾ ਕੋਲੇ Jhon Deere tractor ਆ, ਤੁਸੀਂ ਇੰਟਰਕੂਲਰ ਲਾ ਕੇ ਤੇ ਇੱਕ ਆ ਡੀਜ਼ਲ ਠਾਰਨ ਵਾਲਾ ਵੀ ਅੱਗੇ ਲੱਗਿਆ ਹੋਇਆ ਹਨਾ, ਤੇ ਸੋ ਇਹਨੂੰ ਵੀ ਜ਼ਰੂਰ ਸਾਫ਼ ਕਰਿਆ ਕਰੋ, ਕਿਉਂਕਿ ਤੁਸੀਂ ਦੇਖ ਰਹੇ ਹੋ ਡਸਟ ਪਾਰਟੀਕਲ ਕਿੰਨੇ ਇਹਦੇ ਰੇਡੀਏਟਰ ਦੇ ਵਿੱਚ ਜਾਮ ਹੋਏ ਆ। ਜਦੋਂ ਤੁਸੀਂ ਆਪਣੇ ਟਰੈਕਟਰ ਦੀ ਸਰਵਿਸ ਵਗੈਰਾ ਕਰਾਉਣ ਜਾਓ, ਚਾਹੇ ਏਜੰਸੀ ਜਾਓ ਚਾਹੇ ਮਕੈਨਿਕ ਕੋਲ ਜਾਓ, ਤਾਂ ਤੁਹਾਨੂੰ ਫਰਜ਼ ਬਣਦਾ ਤੁਸੀਂ ਆਪਣੇ ਟਰੈਕਟਰ ਦਾ ਸਾਰਾ ਚੈੱਕਅਪ ਕਰਵਾਇਆ ਕਰੋ ਹਨਾ, ਤਾਂ ਜੋ ਤੁਹਾਨੂੰ ਇਦਾਂ ਦੀਆਂ ਕੋਈ ਮੁਸ਼ਕਲਾਂ ਦਾ ਵਿੱਚ ਸਾਹਮਣਾ ਨਾ ਕਰਨਾ ਪਵੇ ਹਨਾ। ਕਿਉਂਕਿ ਟਰੈਕਟਰ ਤੁਹਾਡੇ ਇੰਨੇ ਮਹਿੰਗੇ ਟਰੈਕਟਰ ਆ ਤੇ ਜੇ ਮੰਨ ਲਓ ਥੋੜੀ ਜਿਹੀ ਅਣਗਹਿਲੀ ਹੋ ਜੇ ਤਾਂ ਤੁਹਾਨੂੰ ਕਿੰਨਾ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹਨਾ। ਤੇ ਸੋ ਖੋਲੀ ਜਾਂਦੇ ਆਪਾਂ ਹਨਾ। ਲਓ ਜੀ, ਸੋ ਆਪਣਾ ਹੈੱਡ ਖੁੱਲ ਗਿਆ ਤੇ ਉਤਾਰਦੇ ਹੈੱਡ ਥੱਲੇ, ਪਾ ਉਧਰ ਹੱਥ। ਤੇ ਲਓ ਜੀ, ਤੇ ਸੋ ਹੈੱਡ ਤਾਂ ਓਕੇ ਆ ਨਾ। ਲਓ ਜੀ, ਹੈੱਡ ਖੁੱਲ ਗਿਆ ਆਪਣਾ ਤੇ ਕਰੋ ਚੈੱਕ ਹੈੱਡ। ਤੇ ਬਾਕੀ ਦੇਖਦੇ ਆਪਾਂ ਕਿਹੜਾ ਪਿਸਟਨ ਸੀਜ਼ ਹੋਇਆ ਆਪਣਾ। ਘੁਮਾ ਇੰਜਨ। ਉੱਪਰਲਾ ਸਾਈਡ ਵਾਲਾ ਪਿਸਟਨ ਆਪਣਾ ਸੀਜ਼ ਹੋ ਗਿਆ, ਵਾਲਾ ਪਿਸਟਨ ਆਪਣਾ ਸੀਜ਼ ਹੋ ਚੁੱਕਿਆ ਇੱਕ ਨੰਬਰ ਵਾਲਾ। ਤੇ ਚਲੋ ਖੋਲਦੇ ਆਪਾਂ ਜਲਦੀ ਜਲਦੀ ਤੇ ਦੇਖਦੇ ਆਪਾਂ ਤੇ ਬਾਕੀ ਪਿਸਟਨਾਂ ਦੀ ਕੀ ਕੰਡੀਸ਼ਨ ਆ, ਕੀ ਇੱਕ ਪਿਸਟਨ ਪਾ ਕੇ ਆਪਣਾ ਸਰ ਜਾਊਗਾ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ ਹਨਾ। ਤੇ ਸੋ ਵਲੌਗ ਨਾਲ ਜੁੜ ਰਹੋ। ਲਓ ਬਾਬਿਓ, ਜਿਹੜਾ Jhon Deere tractor ਆਪਾਂ ਤਰਵੰਜਾ ਦਸ ਆਪਣੇ ਕੋਲੇ ਆਇਆ ਸੀਗਾ ਹਨਾ, ਉਹਨੂੰ ਖੋਲਤਾ ਸੀ ਆਪਾਂ। ਹੈੱਡ ਦਾ ਖੋਲ ਕੇ ਸਾਈਡ ਤੇ ਰੱਖਤਾ ਕਿਉਂਕਿ ਹੈੱਡ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਪੈਂਦੀ ਤੇ ਹੈੱਡ ਬਿਲਕੁਲ ਠੀਕ ਆ। ਦੂਸਰੇ ਪਿਸਟਨ ਆਪਾਂ ਕੱਢ ਕੇ ਚੈੱਕ ਕਰ ਲਏ, ਦੂਜੇ ਪਿਸਟਨ ਬਿਲਕੁਲ ਠੀਕ ਠਾਕ ਆ। ਬਾਕੀ ਤੁਹਾਨੂੰ ਨਜ਼ਰ ਮਰਾ ਦਈਏ, ਇਹਦੇ ਵਿੱਚੋਂ ਇੱਕ ਪਿਸਟਨ ਆਪਣਾ ਸੀਜ਼ ਹੋਇਆ, ਕਰੋ ਚੈੱਕ। ਆਹ ਪਿਸਟਨ ਬਿਲਕੁਲ ਓਕੇ ਦੀ ਰਿਪੋਰਟ ਆ।
ਠੀਕ ਹੈ ਜੀ, ਦੂਜਾ ਵੀ ਤੁਹਾਨੂੰ ਚੈੱਕ ਕਰਾ ਦਈਏ। ਆਹ ਵਾਲਾ ਪਿਸਟਨ ਵੀ ਆਪਣਾ ਓਕੇ ਦੀ ਰਿਪੋਰਟ ਆ, ਕਰੋ ਚੈੱਕ। ਇਹ ਕੱਢ ਕੇ ਚੈੱਕ ਕਰਨ ਦਾ ਮਤਲਬ ਇਹ ਹੁੰਦਾਗਾ ਕੋਈ ਰਿੰਗ, ਕਿਉਂਕਿ ਜਦੋਂ ਰਿੰਗ ਓਵਰਹੀਟ ਹੋ ਜਾਂਦੇ ਆ ਇਹਨਾਂ ਦੇ ਵਿੱਚ ਜ਼ਿਆਦਾਤਰ ਪ੍ਰੋਬਲਮ ਆ ਜਾਂਦੀ ਹੈ। ਵੈਸੇ ਤਾਂ ਨਹੀਂ ਆਉਂਦੀ ਕਿਉਂਕਿ ਅੱਗ 'ਚ ਚੱਲਦੇ ਆ, ਪਰ ਲੇਕਿਨ ਕਈ ਵਾਰੀ ਇਹ ਫਸ ਕੇ ਜਾਮ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਕਿਉਂਕਿ ਹੁਣ ਤਾਂ ਟਰੈਕਟਰ ਖੁੱਲਿਆ ਸੀ, ਜੇ ਮੰਨ ਲਓ ਆਪਾਂ ਇੱਕ ਸਿਲੰਡਰ ਦਾ ਕਰਕੇ ਆਪਾਂ ਦਾ ਫਿੱਟ ਕਰ ਦਿੰਦੇ ਸੀ ਤਾਂ ਕਈ ਵਾਰੀ ਹੋਣਾ ਕੀ ਸੀ, ਦੂਜੇ ਸਿਲੰਡਰ ਦੇ ਰਿੰਗਾਂ ਦੇ ਵਿੱਚ ਵੀ ਕੋਈ ਨਾ ਕੋਈ ਪ੍ਰੋਬਲਮ ਆਪਾਂ ਨੂੰ ਨਿਕਲ ਸਕਦੀ ਸੀ। ਅਸਲ ਦੇ ਵਿੱਚ ਆਪਾਂ ਨੂੰ ਖੋਲ ਕੇ ਪਤਾ ਲੱਗਣਾ ਸੀ। ਇਹ ਬਿਲਕੁਲ ਓਕੇ ਆ, ਸਿਰਫ ਇਹਦਾ ਇਦਾਂ ਹੀ ਫਿੱਟ ਕਰ ਦਿਆਂਗੇ ਆਪਾਂ ਦੋ ਪਿਸਟਨ। ਹੁਣ ਤੀਜਾ ਪਿਸਟਨ ਤੁਹਾਨੂੰ ਦਿਖਾਉਂਦੇ ਆ ਆਪਾਂ। ਲਾਈਨਰ ਵੀ ਆਪਾਂ ਪੱਟ ਲਈ ਸੀਗੀ ਤੇ ਪਿਸਟਨ ਵੀ ਕੱਢ ਲਿਆ ਸੀ ਆਪਾਂ। ਦਿਖਾਉਂਦੇ ਆ ਤੁਹਾਨੂੰ ਕਿੱਥੋਂ ਸੀਜ਼ ਹੋਇਆ, ਕਰੋ ਚੈੱਕ। ਆਹ ਲਓ ਜੀ, ਕਰਾ ਨਿਗਾਹ ਮਰਾ। ਆਹ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਆਪਣਾ ਪਿਸਟਨ ਸੀਜ਼ ਹੋ ਗਿਆ ਚਾਰੇ ਚੁੰਡਾਂ ਤੋਂ। ਲਓ ਜੀ, ਤੇ ਰਿੰਗ ਬਿਲਕੁਲ ਸਹੀ ਸੀਗੇ। ਜੇ ਆਪਣੇ ਰਿੰਗ ਜਾਮ ਹੋ ਜਾਂਦੇ ਤਾਂ ਇਹਦੇ ਵਿੱਚ ਬੈਕ ਪ੍ਰੈਸ਼ਰ ਜ਼ਿਆਦਾ ਹੋਣਾ ਸੀਗਾ, ਨਹੀਂ ਤਾਂ ਇਹਦੇ ਵਿੱਚ ਬੈਕ ਪ੍ਰੈਸ਼ਰ ਜ਼ਿਆਦਾ ਹੋਣਾ ਸੀ। ਤਾਂ ਜੋ ਜਿਹੜੇ ਰਿੰਗ ਬਿਲਕੁਲ ਸਹੀ ਹੋ ਗਏ, ਬਚ ਗਏ ਸੀਗੇ, ਸਿਰਫ ਆਪਣਾ ਪਿਸਟਨ ਤੇ ਲਾਈਨਰ ਜਾਮ ਹੋਈ ਹੈ। ਹੁਣ ਲਾਈਨਰ 'ਚ ਵੀ ਨਿਗਾਹ ਮਰਾ ਦਈਏ ਤੁਹਾਨੂੰ। ਆ ਕਰੋ ਕਰੋ ਚੈੱਕ। ਆ ਦੇਖੋ, ਇਹਦੇ ਵਿੱਚ ਆ ਦੇਖੋ ਪਿਸਟਨ ਸੀਜ ਦੇ ਜਿਹੜੇ ਮਾਰਕਿੰਗ ਬਣ ਚੁੱਕੀ ਆ ਨਾ। ਹੁਣ ਕਈ ਭਰਾ ਵੀਡੀਓ ਦੇ ਵਿੱਚ ਕਮੈਂਟ ਵੀ ਕਰਨਗੇ ਵੀ ਇਹਦੇ ਰਿੰਗ ਤਾਂ ਜਾਮ ਨਹੀਂ ਹੋਏ ਸੀਗੇ, ਤਾਂ ਇਦਾਂ ਹੀ ਚੱਲ ਕੇ ਨੇ ਸਹੀ ਹੋ ਜਾਣਾ ਸੀਗਾ। ਦੇਖੋ ਮਿੱਤਰੋ, ਚੱਲ ਕੇ ਹੋ ਸਕਦਾ ਸਹੀ ਹੋ ਜਾਂਦਾ, ਕੋਈ ਪੰਜਾਹ ਘੰਟੇ ਚੱਲ ਕੇ, ਸੱਠ ਘੰਟੇ ਚੱਲ ਕੇ। ਇਹ ਕਈਆਂ ਨਾਲ ਚਾਂਸ ਵਾਪਰ ਵੀ ਚੁੱਕੇ ਆ, ਕਿਉਂਕਿ ਕਈ ਟਰੈਕਟਰ ਮੈਂ ਦੇਖੇ ਆ ਆਪਣੇ ਕੋਲੇ ਆਲਰੇਡੀ ਕਸਟਮਰਾਂ ਦੇ ਮਤਲਬ ਗੱਲਬਾਤ ਹੁੰਦੀ ਰਹਿੰਦੀ ਆ। ਇੱਕ ਮੇਰੇ ਕੋਲੇ ਕਸਟਮਰ ਆਇਆ ਸੀ, ਉਹਦਾ ਵੀ Jhon Deere ਟਰੈਕਟਰ ਇਦਾਂ ਪਾਣੀ ਤੋਂ ਬਿਨਾਂ ਸੀਜ ਹੋ ਕੇ ਖੜ ਗਿਆ ਸੀਗਾ। ਉਹ ਕੰਬਾਈਨ ਤੇ ਚੱਲਦਾ ਸੀਗਾ। ਕਈ ਵਾਰੀ ਹੁੰਦਾ ਕਿ ਕੰਬਾਈਨ ਦੇ ਉੱਪਰ ਆਪਾਂ ਨੂੰ ਪਤਾ ਪੂਰਾ ਪੂਰਾ ਸਮਾਂ ਹੁੰਦਾ ਆਪਣੇ ਕੋਲੇ ਕੰਮ ਕਰਾਉਣ ਲਈ, ਹਨਾ। ਕੁਝ ਦਿਨਾਂ ਦਾ ਸੀਜ਼ਨ ਹੁੰਦਾ, ਜੇ ਆਪਣੇ ਕੁਝ ਦਿਨ ਉਹੀ ਮਰ ਜਾਣ ਤੇ ਆਪਣਾ ਸੀਜ਼ਨ ਜਿਹੜਾ ਖਤਮ ਹੋ ਜਾਂਦਾ। ਹੋਇਆ ਕਿ ਉਹਨੇ ਆਪਣਾ ਟਰੈਕਟਰ ਸੀਜ ਹੋ ਗਿਆ, ਪਾਈਪ ਪਾਟ ਗਿਆ, ਉਸ ਪਾਈਪ ਉਸ ਪਾਈਪ ਨਵਾਂ ਪਾ ਕੇ ਫਿਰ ਟਰੈਕਟਰ ਨੂੰ ਦੁਬਾਰਾ ਆਪਣਾ ਚਲਾਤਾ। ਉਹ ਪੰਜਾਹ ਸੱਠ ਘੰਟੇ ਦਾ ਬੈਕ ਪ੍ਰੈਸ਼ਰ ਫੁੱਲ ਕੱਢੀ ਗਿਆ, ਪਰ ਲੇਕਿਨ ਕੁਝ ਸਮਾਂ ਚੱਲ ਕੇ ਉਹ ਠੀਕ ਹੋ ਗਿਆ। ਫਿਰ ਉਸਨੇ ਟਰੈਕਟਰ ਨੂੰ ਪੰਦਰਾਂ ਸਾਲ ਚਲਾਇਆ ਪਰ ਹਿੱਲਿਆ ਨਹੀਂ ਜਮਾਂ। ਉਹ ਹੁੰਦਾ ਸੱਜਣੋਂ ਕਿਸਮਤ ਦੀ ਖੇਡ। ਮੰਨ ਲਓ ਇਹੀ ਪਿਸਟਨ ਸੀਗਾ, ਜੇ ਇਹਨੂੰ ਮੈਂ ਦਸ ਘੰਟੇ, ਪੰਜਾਹ ਘੰਟੇ, ਵੀਹ ਘੰਟੇ ਚਲਾ ਦਿੰਦਾ ਤਾਂ ਹੋ ਸਕਦਾ ਇਹਨੇ ਬੈਕ ਪ੍ਰੈਸ਼ਰ ਆਪਣਾ ਛੱਡ ਜਾਣਾ ਸੀਗਾ, ਨਹੀਂ ਤਾਂ ਇਹਨੇ ਵੱਧ ਜਾਣਾ ਸੀਗਾ। ਪਰ ਲੇਕਿਨ ਇਹਦੇ ਵਿੱਚ ਇੱਕ ਪ੍ਰੋਬਲਮ ਆਉਣੀ ਸੀਗੀ ਓਵਰਹੀਟਿੰਗ ਦੀ, ਕਿਉਂਕਿ ਇਸ ਟਰੈਕਟਰ ਨੇ ਜਿਹੜਾ ਗਰਮ ਹੋਣੋਂ ਨਹੀਂ ਹਟਣਾ ਸੀਗਾ। ਕਾਰਨ ਕਿ ਜਿਹੜਾ ਆ ਮਟੀਰੀਅਲ ਸੀਗਾ ਇਹ ਲਾਈਨਰ ਦੇ ਨਾਲ ਜਾਮ ਹੋ ਗਿਆ। ਜੇ ਤਾਂ ਇੱਥੋਂ ਤੱਕ ਰਿੰਗ ਚੱਲਦੇ ਹੁੰਦੇ ਤਾਂ ਰਿੰਗਾਂ ਨੇ ਇਹਨੂੰ ਸਾਫ਼ ਕਰ ਦੇਣਾ ਸੀਗਾ। ਜਿੱਥੋਂ ਤੱਕ ਰਿੰਗਾਂ ਨੇ ਜਾਣਾ ਉੱਥੋਂ ਤੱਕ ਤਾਂ ਰਿੰਗਾਂ ਨੇ ਸਾਫ਼ ਕਰ ਦੇਣਾ ਸੀਗਾ, ਪਰ ਲੇਕਿਨ ਜਿੱਥੇ ਜਗ੍ਹਾ ਕੋਈ ਤਿੰਨ ਇੰਚੀ ਵੱਜ ਜਾਂਦੀ ਲਾਈਨਰ ਦੇ ਵਿੱਚ, ਉੱਥੋਂ ਤੱਕ ਰਿੰਗ ਨਹੀਂ ਜਾਂਦੇ ਇਹਦੇ, ਤਾਂ ਉੱਥੋਂ ਤੱਕ ਇਹਨੇ ਪਿਸਟਨ ਨੇ ਸੀਜ਼ ਹੋਣ ਦੀ ਦੁਬਾਰਾ ਸੰਭਾਵਨਾ ਬਣਦੀ ਸੀ, ਹਨਾ। ਜੇ ਮੰਨ ਲਾ ਦੁਬਾਰਾ ਟਰੈਕਟਰ ਸੂਈ ਚੱਕਦਾ ਤਾਂ, ਜਾਂ ਦੁਬਾਰਾ ਪਾਣੀ ਖਤਮ ਹੁੰਦਾ। ਇਸ ਕਾਰਨ ਕਰਕੇ ਫਿਰ ਆਪਾਂ ਕਸਟਮਰ ਨੂੰ ਸਮਝਾਇਆ ਇਸ ਗੱਲ ਨੂੰ ਵੀ ਹੋ ਸਕਦਾ ਪੰਜਾਹ ਘੰਟੇ ਚੱਲ ਕੇ, ਸੱਠ ਘੰਟੇ ਚੱਲ ਕੇ ਬਲੋ ਛੱਡ ਵੀ ਸਕਦਾ। ਪਰ ਲੇਕਿਨ ਕਸਟਮਰ ਨੇ ਕਿਹਾ ਵੀ ਆਪਾਂ ਖੁਲਾ ਕੇ ਇਹਨੂੰ ਚੈੱਕਅਪ ਕਰਵਾਉਣਾ, ਕਿਉਂਕਿ ਨਵਾਂ ਟਰੈਕਟਰ ਆ, ਬਾਈ ਤੇ ਪੱਚੀ ਛੱਬੀ ਸੌ ਘੰਟਾ ਚੱਲ ਕੇ ਇਹਨੂੰ ਹੋਣਾ ਕੀ ਹੈ, ਹਨਾ। ਇਸ ਕਾਰਨ ਕਰਕੇ ਆਪਾਂ ਇਹਦਾ ਪਿਸਟਨ ਇੱਕ ਬਦਲਾਂਗੇ, ਤਿੰਨ ਸਿਲੰਡਰ ਦੇ ਰਿੰਗ ਤਿੰਨੋਂ ਸਿਲੰਡਰਾਂ ਦੇ ਪਾਵਾਂਗੇ, ਪਿਸਟਨ ਇੱਕ ਬਦਲਾਂਗੇ, ਇੱਕ ਮੇਨ ਜਿਹੜਾ ਟੁਕੜੀ ਹੈ ਜਿਹਨੂੰ ਕਹਿੰਦੇ ਆ ਮੇਨ ਬੈਰਿੰਗ ਆ, ਇਹ ਇੱਕ ਸੈੱਟ ਬਦਲਾਂਗੇ ਇਸੇ ਸਿਲੰਡਰ ਦਾ। ਕਾਰਨ ਕਿ ਜਦੋਂ ਪਿਸਟਨ ਜ਼ੋਰ ਨਾਲ ਥੱਲੇ ਨੂੰ ਆਇਆ, ਹੋਇਆ ਕੀ ਆ, ਤੁਹਾਨੂੰ ਦਿਖਾਉਣਾ, ਪੀਸ ਦੇ ਵਿੱਚ ਵੀ ਨਿਗਾਹ ਮਾਰੋ। ਆਹ ਦੇਖੋ, ਆਹ ਦੇਖੋ, ਇਹਦੇ ਵਿੱਚ ਲਾਗ ਆ ਜਾਂਦੀ ਹੈ, ਕਿਉਂਕਿ ਇਹ ਆ ਤਾਂ ਥੋੜਾ ਟਾਈਮ ਚੱਲ ਕੇ ਜਾਂਦੀ ਹੈ, ਪਰ ਲੇਕਿਨ ਇਹਦੇ ਵਿੱਚ ਜਿਹੜੀ ਇਹ ਜ਼ਿਆਦਾ ਆ ਗਈ। ਜ਼ਿਆਦਾ ਹੋਣ ਦਾ ਕਾਰਨ ਕੀ ਸੀ? ਜਦੋਂ ਪਿਸਟਨ ਤੁਹਾਡਾ ਸੀਜ਼ ਹੋਇਆ, ਇਹਨੇ ਜ਼ੋਰ ਨਾਲ ਕ੍ਰੈਂਕ ਨੇ ਆਪਣੇ ਆਪ ਨੂੰ ਖਿੱਚਿਆ, ਹਨਾ। ਇਸ ਕਾਰਨ ਕਰਕੇ ਇਹ ਪ੍ਰੋਬਲਮ ਜਿਹੜੀ ਆਈ ਆ। ਆਪਾਂ ਇਹਦੇ ਵਿੱਚ ਪੀਸ ਵੀ ਬਦਲਾਂਗੇ, ਪਿਸਟਨ ਵੀ ਬਦਲਾਂਗੇ, ਰਿੰਗ ਵੀ ਬਦਲਾਂਗੇ ਤੇ ਲਾਈਨਰ ਵੀ ਬਦਲਾਂਗੇ ਤੇ ਰੇਡੀਏਟਰ ਵੀ ਬਦਲਾਂਗੇ, ਹਨਾ। ਇਹਨਾਂ ਦਾ ਵਰਕ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਜਿਹੜਾ ਫਿੱਟ ਕਰ ਦਾਂਗੇ ਨਾ, ਪਾਰਟਸ ਲਿਆ ਕੇ ਆਪਾਂ ਇਹਨੂੰ ਫਿੱਟ ਕਰ ਦਾਂਗੇ। ਪਾਰਟਸ ਇਹਦਾ ਕੱਲ੍ਹ ਨੂੰ ਲੈ ਕੇ ਆਵਾਂਗੇ, ਕੱਲ੍ਹ ਵਾਲੇ ਵਲੌਗ ਦੇ ਵਿੱਚ ਇਹਦਾ ਏਜੰਸੀ ਦੇ ਵਿੱਚੋਂ ਸਾਰਾ ਤੁਹਾਨੂੰ ਦਿਖਾਵਾਂਗੇ ਕਿੱਥੇ ਇਹਦਾ ਪਾਰਟ ਲੈਣ ਚੱਲਦੇ ਆ, ਹਨਾ। ਬਾਕੀ ਰੇਡੀਏਟਰ ਤੇ ਵੀ ਨਿਗਾਹ ਮਰਾ ਦਾਂ। ਰੇਡੀਏਟਰ ਆਪਣਾ ਤੁਹਾਨੂੰ ਪਹਿਲਾਂ ਵੀ ਦੱਸਿਆ, ਵੀਡੀਓ ਸ਼ੁਰੂ ਹੋਣ ਤੋਂ ਸਟਾਰਟ ਕਰਨ ਤੋਂ ਸਟਾਰਟ ਕਰਨ ਵੇਲੇ ਵੀ ਵੀਡੀਓ ਤੁਹਾਨੂੰ ਦੱਸਿਆ ਵੀ ਰੇਡੀਏਟਰ ਆਪਣਾ ਕਿਉਂ ਲੀਕ ਹੋਇਆ। ਆਹ ਜਗ੍ਹਾ ਤੇ ਜਿਹੜਾ ਬੈਟਰੀ ਵਾਲਾ ਕਿੱਲ ਲੱਗਣ ਕਾਰਨ ਕਰਕੇ ਲੀਕ ਹੋਇਆ। ਬਾਕੀ ਆ ਤੁਸੀਂ ਦੇਖ ਲਿਓ ਡਸਟ ਪਾਰਟੀਕਲ, ਇਹ ਤਾਂ ਆਉਂਦੇ ਆ ਜਦੋਂ ਕਿਉਂਕਿ ਇਹਦੇ ਵਿੱਚ ਹੁੰਦਾ ਕੀ ਆ, ਆ ਡੀਜ਼ਲ ਨੂੰ ਕੂਲਿੰਗ ਕਰਨ ਵਾਲਾ ਸਿਸਟਮ ਜਿਹੜਾ ਇਹਦੇ ਵਿੱਚ ਅਗਲੇ ਬੰਨੇ ਲੱਗਿਆ ਹੁੰਦਾ, ਨਾਲ ਹੀ ਇੰਟਰਕੂਲਰ ਹੁੰਦਾ। ਕਹਿਣ ਦਾ ਮਤਲਬ ਤੁਸੀਂ ਸਮਾਂ ਪਾ ਕੇ ਕੁਝ ਇਹਨੂੰ ਸਾਫ਼ ਕਰਾਉਂਦੇ ਰਿਹਾ ਕਰੋ ਰੇਡੀਏਟਰ ਨੂੰ, ਤਾਂ ਜੋ ਇਦਾਂ ਦੀ ਤੁਹਾਨੂੰ ਪ੍ਰੋਬਲਮ ਨਾ ਆਵੇ ਆਵੇ ਹਨਾ। ਇਹ ਜ਼ਿਆਦਾਤਰ ਉਹਨਾਂ ਟਰੈਕਟਰਾਂ ਦੇ ਵਿੱਚ ਪ੍ਰੋਬਲਮ ਆਉਂਦੀ ਜਿਹੜੇ ਤੂੜੀ ਰੀਪਰ ਤੇ ਚੱਲਦੇ ਆ ਜਾਂ ਕੰਬਾਈਨ ਦੇ ਉੱਪਰ ਚੱਲਦੇ ਆ, ਹਨਾ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਹਨਾ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਵੱਡੀ ਕਮੀ ਆਈ Jhon Deere ਟਰੈਕਟਰ ਹਾਲੈਂਡ ਦੇ ਵਿੱਚ ਵੀ ਇਹ ਜਿਹੜਾ ਇੰਟਰਕੂਲਰ ਕੰਪਨੀ ਨੇ ਬਿਲਕੁਲ ਨਾਲ ਦਿੱਤਾ ਤੇ ਉੱਥੇ ਹੱਥ ਵੀ ਨਹੀਂ ਵੱਜਦਾ, ਉਹਨਾਂ ਨੂੰ ਖੋਲ ਕੇ ਹੀ ਆਪਾਂ ਨੂੰ ਸਾਫ਼ ਕਰਨਾ ਪੈਂਦਾ।
ਤੇ ਚਲੋ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਿਆ ਆਪਾਂ ਕਿਉਂ ਇਹ ਟਰੈਕਟਰ ਸੀਜ਼ ਹੋਇਆ, ਕਿਹੜਾ ਕਿਹੜਾ ਪਾਰਟ ਆਪਾਂ ਬਦਲਾਂਗੇ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਇਆ ਹਨਾ। ਤੇ ਬਾਕੀ ਤੁਹਾਨੂੰ ਇੰਟਰਕੂਲਰ, ਰੇਡੀਏਟਰ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹਨਾ। ਤੇ ਚਲੋ ਮਿਲਾਂਗੇ ਹੁਣ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਪਾਰਟ ਨੰਬਰ ਦੋ ਆਊਗਾ ਇਹਦੀ ਫਿਟਿੰਗ ਦਾ, ਤੇ ਤੁਹਾਨੂੰ ਸਾਰਾ ਇਸ ਵਲੌਗ ਦੇ ਵਿੱਚ ਅਗਲੇ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਤੇ ਇਸ ਵਲੌਗ ਦੇ ਵਿੱਚ ਤੁਹਾਨੂੰ ਖੋਲ ਖਲਾਈ ਦਾ ਪ੍ਰੋਸੈਸ ਦਿਖਾਤਾ ਹਨਾ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਹੁਣ ਹੋਰ ਤੇ ਹੋਰ ਵੀਡੀਓ ਦੇ ਵਿੱਚ ਇਸੇ ਟਰੈਕਟਰ ਦੀ ਹਨਾ। ਬਾਕੀ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।